ਅੱਜ ਆਪਾਂ ਕਰਾਂਗੇ ਦਸ ਦਸ ਦੇ ਜੋੜੇ ਬਣਾ ਕੇ ਜੋੜ ਪਤਾ ਕਰੋ। ਠੀਕ ਹੈ, ਆਪਣੇ ਕੋਲੇ ਸੰਖਿਆ ਹੈਗੀ ਤਰਤਾਲੀ ਦੇ ਵਿੱਚ ਆਪਾਂ ਨੇ ਪੱਚੀ ਨੂੰ ਜੋੜਨਾ, ਪਰ ਜੋੜਨਾ ਕਿਸ ਤਰੀਕੇ ਨਾਲ ਹੈ? ਦਸ ਦਸ ਦੇ ਜੋੜੇ ਬਣਾ ਕੇ। ਠੀਕ ਹੈ, ਹੁਣ ਦੇਖੋ ਆਪਾਂ ਇਸ ਦੇ ਦਸ ਦਸ ਦੇ ਜੋੜੇ ਬਣਾਵਾਂਗੇ। ਪੱਚੀ ਹੈ, ਪੱਚੀ ਦੇ ਦਸ ਦਸ ਦੇ ਜੋੜੇ ਕਿਹੜੇ ਬਣਨਗੇ? ਦਸ, ਵੀਹ ਤੇ ਪੰਜ, ਪੱਚੀ। ਪੰਜ ਆਪਾਂ ਤਾਂ ਅਲੱਗ ਅਲੱਗ ਰੱਖਿਆਗਾ ਕਿਉਂਕਿ ਪੰਜ ਦਾ ਜਿਹੜਾ ਗਾ ਉਹ ਦਸ ਦਾ ਜੋੜਾ ਨਹੀਂ ਬਣਦਾ, ਇਸ ਕਰਕੇ ਉਹਨੂੰ ਇਸੇ ਤਰ੍ਹਾਂ ਹੀ ਲਿਖਦਾ। ਹੁਣ ਆਪਣੇ ਕੋਲ ਪੱਚੀ ਦੇ ਜੋੜੇ ਬਣਨਗੇ ਦਸ ਦਸ ਦੇ, ਦਸ, ਦਸ ਤੇ ਪੰਜ। ਹੁਣ ਆਪਾਂ ਇੱਧਰ ਇਸ ਦਾ ਜੋੜ ਰੱਖਦੇ ਹਾਂ। ਹੁਣ ਦੇਖੋ ਤਰਤਾਲੀ ਦੇ ਵਿੱਚ ਆਪਾਂ ਨੇ ਦਸ, ਦਸ ਤੇ ਪੰਜ। ਠੀਕ ਹੈ, ਹੁਣ ਵਨ ਬਾਈ ਵਨ ਆਪਾਂ ਜੋੜ ਲਗਾਵਾਂਗੇ। ਠੀਕ ਹੈ, ਹੁਣ ਦੇਖੋ ਤਰਤਾਲੀ ਦੇ ਵਿੱਚ ਆਪਾਂ ਨੇ ਤਰਤਾਲੀ ਦੇ ਵਿੱਚ ਸਭ ਤੋਂ ਪਹਿਲਾਂ ਦਸ ਜੋੜੇ ਕਿੰਨੇ ਬਣ ਗਏ? ਕਿੰਨੇ ਬਣ ਗਏ? ਤਰਵੰਜਾ। ਹੁਣ ਪਿੱਛੇ ਰਹਿ ਗਏ ਦਸ ਤੇ ਪੰਜ। ਹੁਣ ਤਰਵੰਜਾ ਦੇ ਵਿੱਚ ਫਿਰ ਦਸ ਜੋੜਾਂਗੇ। ਤਰਵੰਜਾ ਚ ਦਸ ਜੋੜੇ ਤਰੇਹਠ। ਅੰਤ ਦੇ ਵਿੱਚ ਕਿਹੜੀ ਸੰਖਿਆ ਰਹਿ ਗਈ? ਪੰਜ। ਤਰੇਹਠ ਦੇ ਵਿੱਚ ਪੰਜ ਜੋੜੇ ਉਂਗਲਾਂ ਤੇ ਜੋੜਾਂਗੇ, ਚੌਂਹਠ, ਪੈਂਹਠ, ਛਿਆਹਠ, ਸਤਾਹਠ ਤੇ ਅਠਾਹਠ। ਠੀਕ ਹੈ, ਹੁਣ ਸਾਡੇ ਕੋਲ ਆਨਸਰ ਕੀ ਆਇਆ? ਅਠਾਹਠ। ਤਾਂ ਇਸੇ ਤਰ੍ਹਾਂ ਆਨਸਰ ਦੇ ਵਿੱਚ ਅਸੀਂ ਲਿਖ ਦਾਂਗੇ ਅਠਾਹਠ। ਇਹ ਸੀ ਬੱਚਿਓ ਦਸ ਦਸ ਦੇ ਜੋੜੇ ਬਣਾ ਕੇ ਜੋੜ ਪਤਾ ਕਰੋ। ਧੰਨਵਾਦ।